ਸਾਡੇ ਪਿੰਡ ਇੱਕ ਬੰਦਾ ਫਕੀਰਾ, ਉਹ ਅਸੀਂ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋਏ ਸੀ, ਬਹੁਤ ਪੁਰਾਣੀ ਗੱਲ ਵਾ।
ਹਾਂਜੀ।
ਤੇ ਗੱਲਾਂ ਕਰਦੇ ਕਰਦੇ ਨਾ ਉਹਨੂੰ ਉਹਦੇ ਮੂੰਹ 'ਚ ਦੰਦ ਨਹੀਂ ਸੀ ਹੁੰਦੇ।
ਅੱਛਾ ਜੀ।
ਅੱਛਾ, ਉਹਦੇ ਮੂੰਹ 'ਚ ਦੰਦ ਨਹੀਂ ਸੀ ਹੁੰਦੇ ਤੇ ਉਹਨੇ ਕਿਤੇ ਮੂੰਹ ਦੇ ਵਿੱਚ ਰੱਖਿਆ ਸੀ ਜਰਦਾ। ਅੱਛਾ, ਜਰਦਾ ਰੱਖਿਆ ਤੇ ਸਾਨੂੰ ਕਹਿੰਦਾ, ਸਾਰੇ ਇਕੱਠੇ ਹੋ ਕਹਿੰਦੇ, ਯਾਰ ਉਹ ਦੇਖੋ ਫਕੀਰਾ, ਕਹਿੰਦਾ ਇਹਨੂੰ ਚਾਚੇ ਨੂੰ ਮਿਲ ਕੇ ਆਈਏ ਤੇ ਗੱਲਬਾਤ ਕਰੀਏ।
ਹਾਂਜੀ।
ਅਸੀਂ ਚਲ ਗਏ ਚਾਚੇ ਨਾਲ ਗੱਲਾਂ ਬਾਤਾਂ ਕਰੀ ਜਾਈਏ ਤੇ ਚਾਚੇ ਨੇ ਪੁੱਛਿਆ ਸੀਗਾ, ਚਾਚਾ ਫਕੀਰਾ ਕਿੱਦਾਂ?
ਹਾਂਜੀ।
ਕਹਿੰਦਾ ਚਾਚੇ ਫਕੀਰੇ ਨੇ ਮਾਰਿਆ ਜਰਦਾ ਸਾਰਿਆਂ ਦੇ ਮੂੰਹ ਦੇ ਵਿੱਚ ਹੈ। ਉਹ ਸਾਰੇ ਭਰਾਵਾ ਹੱਸ ਹੱਸ ਕੇ ਪਰੇ ਹੋ ਗਏ। ਅੱਜ ਕੱਲ੍ਹ ਚਾਚੇ ਦੇ ਮੂੰਹ ਨੂੰ ਲਾਓ ਟੇਪ ਭਰਾਵਾ, ਬੰਦ ਕਰੋ ਇਹਦਾ ਮੂੰਹ ਹੈ, ਇਹਨੇ ਤਾਂ ਖਲਾਰਾ ਹੀ ਉਹ ਪਾਤਾ। ਉਹ ਫਿਰ ਲੱਗਾ ਕਹਿੰਦਾ ਸੀਗਾ, ਨਹੀਂ ਨਹੀਂ, ਹੁਣ ਦੂਜੀ ਵਾਰੀ ਨਹੀਂ ਮੂੰਹ ਖੋਲਣਾਗਾ, ਇਹਨੂੰ ਬੰਦ ਕਰੋ ਭਰਾਵਾ, ਬੰਦ ਕਰੋ।
ਓ।
ਅੱਛਾ, ਫਿਰ ਏਦਾਂ ਹੀ ਗੱਲ ਹੋਈ, ਦੂਏ ਦਿਨ ਦੀ ਗੱਲ ਆ, ਸਾਡੇ ਪਿੰਡ ਦਾ ਮੁੰਡਾ ਇੱਕ ਰਾਜੂ ਕਰਕੇ, ਅੱਛਾ ਉਹਨੂੰ ਕਿਤੇ ਧੁੱਪ ਨਾ ਕਰੇ ਦੌਰਾ ਪੈਂਦਾ ਸੀ।
ਅੱਛਾ ਜੀ।
ਆਖਿਆ ਜੀ ਉਹ ਨਾ ਉਹ ਆ ਗਿਆ ਅੱਡੇ ਦੇ ਉੱਤੇ, ਅੱਡੇ ਉੱਤੇ ਆ ਗਿਆ ਤੇ ਉੱਥੇ ਸਾਡੇ ਪਿੰਡ ਦਾ ਮੁੰਡਾ ਲਾਡੀ ਖੜਾ ਸੀ ਕਾਲਜ ਜਾਣ ਨੂੰ।
ਅੱਛਾ ਜੀ। ਠੀਕ ਹੈ।
ਉਹਨੂੰ ਕਹਿੰਦਾ, ਲਾਡੀ ਤੈਨੂੰ ਆਹ ਸਕੂਟਰ ਤੇ ਆਦਮਪੁਰ ਛੱਡਿਆ ਮੈਂ ਮੋਟਰਸਾਈਕਲ ਤੇ।
ਅੱਛਾ।
ਲਾਡੀ ਕਹਿੰਦਾ, ਜੀ ਮੈਂ ਤਾਂ ਬੱਸੇ ਜਾਣਾ। ਨਹੀਂ, ਕਹਿੰਦਾ ਮੇਰਾ ਮੋਟਰਸਾਈਕਲ ਨਵਾਂ ਲਿਆ। ਅਸੀਂ ਕਿਹਾ, ਲਾਡੀ ਦੇਖ ਲਾ ਹੁਣ ਤੂੰ ਚੱਲ ਜਾ ਭਾਈ। ਉਹ ਲਾਡੀ ਕਹਿੰਦਾ ਮੈਨੂੰ ਲੈ ਤਾਂ ਗਿਆ, ਉਹਨੇ ਬਾਅਦ ਚ ਦੱਸਿਆ ਭਰਾਵਾ ਉਹਨੂੰ ਕਿਤੇ ਜਾਂਦੇ ਧੁੱਪ ਦਾ ਦੌਰਾ ਪੈ ਗਿਆ, ਉਹਨੇ ਗੱਡੀ ਮੋਟਰਸਾਈਕਲ ਇੱਕ ਪਾਸੇ ਨੂੰ ਜਾ ਕੇ ਟੋਏ ਦੇ ਵਿੱਚ ਸੁੱਟ ਦਿੱਤਾ। ਉਹ ਨਾਲ ਹੀ ਕੰਡੇ ਦੇ ਵਿੱਚ ਸਾਰਾ ਪੱਗ ਲਿੱਥ ਗਈ, ਪੱਗਾਂ ਕਿੱਧਰ ਨੂੰ ਗਈਆਂ। ਇਹ ਮੁੜ ਕੇ ਇੱਧਰ ਨੂੰ ਲਾਉਣ ਧੱਕਾ ਲੈ ਕੇ ਮੋਟਰਸਾਈਕਲ ਸੀਗਾ, ਕਿੱਥੇ ਗਏ? ਕਹਿੰਦਾ ਬਸ ਰਾਜੂ ਨੂੰ ਕਹਿੰਦਾ ਦੌਰਾ ਪੈ ਗਿਆ। ਕਹਿੰਦਾ ਅਸੀਂ ਇੱਕ ਮੈਂ ਤੈਨੂੰ ਗੱਲ ਹੋਰ ਦੱਸਾਂ, ਸਾਨੂੰ ਮੈਨੂੰ ਆਏ ਭਰਾਵਾ ਬਾਹਰੋਂ ਬੂਟ ਇੱਕ, ਮੈਨੂੰ ਬਾਹਰੋਂ ਆਏ ਬੂਟ, ਉਹ ਬੂਟ ਦੇ ਮੋਹਰੇ ਕਿੱਥੇ ਲੱਗਾ ਸੀ ਲੋਹਾ ਜਿਹਾ ਲੱਗਾ ਹੋਣਾ, ਤੇ ਮੈਨੂੰ ਨਹੀਂ ਸੀ ਪਤਾ ਇਹਦੇ ਮੋਹਰੇ ਲੋਹਾ ਲੱਗਾ ਆ।
ਹਾਂਜੀ। ਅੱਛਾ ਜੀ।
ਮੈਂ ਤਾਂ ਚਲ ਗਿਆ ਗਰਾਊਂਡ ਦੇ ਵਿੱਚ ਪਾ ਕੇ ਖੇਡਣ ਸ਼ਤਕਾਲਾਂ ਨੂੰ।
ਅੱਛਾ।
ਉਹ ਮੁੰਡੇ ਜਿਹੜੇ ਮੇਰੇ ਮੋਹਰੇ ਆਉਣ, ਮੇਰੇ ਨਾਲ ਫੁੱਟਬਾਲ ਖੇਲਣ, ਮੇਰੇ ਮੋਹਰੇ ਜਿੱਦਾਂ ਭੱਜ ਕੇ ਆਇਆ ਮੇਰੇ ਨਾਲ ਉਹਦੇ ਮੇਰੇ ਪੈਰ ਦੇ ਫੁੱਟਬਾਲ ਨਿਕਲ ਗਿਆ, ਉਹਦੇ ਗੋਡੇ ਤੇ ਲੱਗੀ ਇੱਥੇ, ਉਹਦਾ ਭਰਾਵਾ ਗਿੱਟਾ ਨਿਕਲ ਗਿਆ। ਮੈਨੂੰ ਕਹਿੰਦਾ, ਸਾਲਿਆ ਤੂੰ ਮਾਰਿਆ ਕੀ ਆ? ਮੈਂ ਕਿਹਾ ਕੀ ਮਾਰਿਆ? ਕਹਿੰਦਾ ਕਹਿੰਦਾ ਏਡੀ ਜ਼ੋਰ ਨਾਲ ਮਾਰਿਆ, ਮੇਰਾ ਤਾਂ ਗਿੱਟਾ ਨਿਕਲ ਗਿਆ। ਮੈਂ ਕਿਹਾ ਭਰਾਵਾ ਖੜ ਜਾ, ਮੈਂ ਦੇਖਾਂ ਕੀ ਹੈਗਾ। ਮੈਂ ਸਾਲਾ ਜਦੋਂ ਬੂਟ ਖੇਲਾ, ਕਹਿੰਦਾ ਉਹਦੇ ਮੋਹਰੇ ਲੋਹਾ ਲੱਗਾ ਆ। ਮੈਂ ਕਿਹਾ ਇਹ ਮੋਹਰੇ ਲੋਹਾ? ਕਹਿੰਦਾ ਆਹੋ ਲੋਹਾ ਲੱਗਾ ਲੱਗਦਾ। ਮੈਨੂੰ ਕਹਿੰਦਾ ਦੂਏ ਦੂਏ ਦਿਨ ਜਦੋਂ ਮੈਂ ਖੇਡਣ ਗਿਆ, ਮੈਨੂੰ ਮੇਰਾ ਸਾਲਾ ਬੂਟਾਂ ਮੈਂ ਦੇਖਿਆ, ਕਹਿੰਦਾ ਕੱਲ ਵਾਲੇ ਬੂਟ ਤਾਂ ਨਹੀਂ ਸੀ ਪਾਏ? ਮੈਂ ਕਿਹਾ ਨਹੀਂ, ਮੈਂ ਨਹੀਂ ਪਾਏ ਭਰਾਵਾ। ਫਿਰ ਏਦਾਂ ਦੀਆਂ ਬਹੁਤ ਗੱਲਾਂ ਬਹੁਤ ਨਿਕਲ ਕੇ ਆਉਂਦੀਆਂ, ਚੇਤੇ ਆਉਂਦੀਆਂ ਜਦੋਂ ਨਾ ਸਾਰੇ ਜਣੇ ਇਕੱਠੇ ਹੁੰਦੇ, ਫਿਰ ਗੱਲਾਂ ਬਹੁਤ ਚੇਤੇ ਆਉਂਦੀਆਂ।
ਹਾਂਜੀ।
ਹੁਣ ਅਸੀਂ ਪਿੰਡ ਬੈਠੇ ਤੇ ਇਦਾਂ ਹੀ ਕਰਦੇ ਕਰਦੇ ਸਾਡੇ ਪਿੰਡ ਇੱਕ ਸਮੋਸਿਆਂ ਰੇਹੜੀ ਲਾਉਂਦਾ ਸੀ ਬੰਦਾ ਰਾਮੂ ਕਰਕੇ।
ਹੂੰ।
ਉਹ ਚਿਰ ਦੀ ਗੱਲ, ਪਿੰਡ ਦੀ ਰੇਹੜੀ ਹੁੰਦੀ ਸੀ। ਦੀਵਾਲੀ ਵਾਲਾ ਦਿਨ ਸੀ ਤੇ ਪਟਾਕੇ ਰੱਖਿਓ ਰੇਹੜੀ ਦੇ ਉੱਤੇ ਵੇਚਣ ਵਾਸਤੇ। ਕਹਿੰਦਾ ਅਸੀਂ ਸਾਰੇ ਇਕੱਠੇ ਹੋਏ ਪਿੰਡ ਦੇ ਮੁੰਡੇ ਤੇ ਕਹਿੰਦਾ ਇਹ ਪਟਾਕਾ ਕੱਲਾ ਕੱਲਾ ਪਟਾਕਾ ਵੱਜੂ। ਅਸੀਂ ਕਿਹਾ ਠੀਕ ਆ। ਭਰਾਵਾ ਇੰਨੇ ਚਿਰ ਨੂੰ ਉਹਨੇ ਪਟਾਕੇ ਇੱਕ ਨੂੰ ਲਾਤੀ, ਰੇਹੜੀ ਨੂੰ ਲੱਗ ਗਈ ਅੱਗ। ਸਾਲਾ ਕੋਈ ਪਟਾਕਾ ਕਿੱਧਰ ਨੂੰ ਜਾਵੇ, ਕੋਈ ਪਟਾਕਾ ਕਿੱਧਰ ਨੂੰ ਜਾਵੇ। ਇਹ ਸਾਲੇ ਪੰਦਰਾਂ ਮਿੰਟਾਂ ਦੇ ਵਿੱਚ ਰੇਹੜੀ ਖਾਲੀ ਹੋ ਗਈ। ਠੀਕ ਹੈ, ਕਹਿੰਦਾ ਹੁਣ ਮੈਂ ਚੱਲਦਾ ਘਰ ਨੂੰ। ਠੀਕ ਸਾਲਿਆ, ਤੂੰ ਤਾਂ ਕਹਿੰਦਾ ਸੀ ਪਟਾਕੇ। ਉਹ ਕਹਿੰਦਾ ਮੈਂ ਤਾਂ ਤੈਨੂੰ ਟੈਸਟ ਹੀ ਕਰਾਉਣਾ ਸੀ, ਮੈਨੂੰ ਨਹੀਂ ਸੀ ਪਤਾ ਵੀ ਪਟਾਕਾ ਮੇਰੀ ਰੇਹੜੀ ਨੂੰ ਲੱਗ ਜਾਣਾ। ਉਹ ਸਾਰੀ ਰੇਹੜੀ ਨੂੰ ਲੱਗੀ ਅੱਗ। ਉਹ ਸਾਲਾ ਕੋਈ ਜਾਵੇ ਐ ਨੂੰ, ਕੋਈ ਜਾਵੇ ਐ ਨੂੰ, ਪੰਜਾਂ ਮਿੰਟਾਂ 'ਚ ਸਾਰਾ ਰੇਹੜੀ ਖਾਲੀ। ਭਰਾਵਾ ਜੋ ਥਰਥਲ ਮਚੀ, ਅਸੀਂ ਕਿਹਾ ਵੀ ਇਹ ਤਾਂ ਕੰਮ ਹੋ ਗਿਆ ਖਰਾਬ।
ਹੂੰ।
ਫਿਰ ਇਹੋ ਜਿਹੀਆਂ ਕਈ ਗੱਲਾਂ, ਤੈਨੂੰ ਪਤਾ ਸ਼ੁਗਲ ਮੇਲੇ ਬਹੁਤ ਹੁੰਦੇ ਰਹਿੰਦੇ ਆ ਨਾ, ਤੇ ਫਿਰ ਬੰਦਾ ਗੱਲਾਂ ਬਾਤਾਂ ਕਰਦੇ ਰਹੀਦਾ।
ਹਾਂਜੀ ਹਾਂਜੀ।
ਫਿਰ ਮੁੰਡੇ ਕਹਿੰਦੇ ਸੀ ਕ੍ਰਿਕਟ ਖੇਡਣ ਜਾਣਾ। ਅਸੀਂ ਕਿਹਾ ਚਲੋ ਕ੍ਰਿਕਟ ਦੀ ਗੱਲ ਸੁਣ ਲਓ। ਕ੍ਰਿਕਟ ਖੇਡਣ ਤੁਰ ਪਏ, ਸਾਈਕਲ ਇੱਕ ਤੇ ਬੰਦੇ ਅਸੀਂ ਅੱਠ।
ਅੱਛਾ।
ਅੱਛਾ, ਸਾਈਕਲ ਪੁਰਾਣੇ, ਉਹ ਜਿੱਦਾਂ ਵੀ ਵਿੰਗੇ ਟੇਢੇ ਹੋ ਕੇ ਸਾਰੇ ਚੜ੍ਹ ਗਏ। ਉਹ ਥੋੜੀ ਦੂਰ ਗਏ, ਇੱਕ ਨੇ ਪਤਾ ਨਹੀਂ ਕੀ ਕਿਹਾ, ਕਹਿੰਦਾ ਮੈਂ ਉੱਤਰਨ ਲੱਗਾ। ਸਾਲੇ ਨੇ ਉੱਤਰਨ ਲੱਗਾ, ਸਾਨੂੰ ਵੀ ਟੋਏ 'ਚ ਸੁੱਟ ਦਿੱਤਾ। ਜਦੋਂ ਸਾਈਕਲ ਅਸੀਂ ਕੱਢਿਆ, ਸਾਈਕਲ ਸਾਲਾ ਦੋ ਪੀਸਾਂ 'ਚ ਆ ਗਿਆ, ਚਿਮਟਾ ਟੁੱਟ ਗਿਆ। ਸਾਈਕਲ ਅਸੀਂ ਲੈ ਕੇ ਤੇ ਘਰੋਂ ਇੱਕੋ ਪੀਸ ਤੇ ਗਏ, ਸਾਲੇ ਦੋ ਪੀਸਾਂ 'ਚ ਆਇਆ। ਅਸੀਂ ਉਧਰੋਂ ਸਾਡੇ ਬਾਪੂ ਹੁਣੀ ਖੜੇ, ਕਹਿੰਦੇ ਸਾਈਕਲ। ਮੈਂ ਕਿਹਾ ਤਾਂ ਦੇਖੋ। ਕਹਿੰਦਾ ਸਾਲਾ ਸਾਈਕਲ ਤਾਂ ਦੇਖੋ ਨਹੀਂ ਹੈਗਾ, ਦੋ ਕਿੱਦਾਂ ਬਣ ਗਏ? ਕਹਿੰਦੇ ਕਿੰਨੇ ਜਣੇ? ਅਸੀਂ ਕਿਹਾ ਅੱਠ ਜਣੇ। ਹੁਣ ਸਾਈਕਲ ਤੇ ਸਾਡੀ ਟੈਂਪੂ ਦੀ ਸਵਾਰੀ ਟੈਂਕ ਸਾਈਕਲ ਤੇ ਲੱਦ ਲਈ ਸੀ।
ਹਾਂ,
ਅੱਡੇ ਤੇ ਅੱਡੇ ਤੇ ਖੜੇ ਤੇ ਸਾਡੇ ਇੱਕ ਪਿੰਡ ਮੁੰਡਾ ਤੇਜਪਾਲ ਕਰਕੇ ਟੈਂਪੂ ਚਲਾਉਂਦਾ ਹੁੰਦਾ ਸੀ। ਭਰਾਵਾ ਜੇ ਉਹ ਦਾਰੂ ਵੱਧ ਪੀ ਲੈਂਦਾ ਸੀ ਤੇ ਨੁਕਸਾਨ ਟੈਂਪੂ ਦਾ ਤਾਂ ਕਰਨਾ ਹੀ ਸੀਗਾ। ਉਹਨੇ ਕੀ ਕੀਤਾ, ਅੱਡੇ ਤੋਂ ਸਵਾਰੀ ਚੱਕ ਲਈ ਸਾਰੀ, ਅਸੀਂ ਵੀ ਬਾਹਰ ਲਟਕ ਗਏ।
ਹੂੰ।
ਕਿਤੇ ਜਾਂਦੇ ਜਾਂਦੇ ਨਾ ਉਹਦਾ ਮੂਹਰਲਾ ਟਾਇਰ ਜਿਹੜਾ ਟੋਏ 'ਚ ਡਿੱਗ ਗਿਆ, ਉਹ ਸਪਿੰਡਲ ਜਿਹਾ ਟੁੱਟ ਗਿਆ।
ਅੱਛਾ।
ਮੈਂ ਕਿਹਾ ਤੇਜਪਾਲ ਕੀ ਹੋਇਆ? ਕਹਿੰਦਾ ਲੱਗਦਾ ਸਾਲੇ ਟੈਂਪੂ ਦੀ ਰੇੜ ਵੱਧ ਗਈ ਆ। ਮੈਂ ਕਿਹਾ ਰੇੜ ਨਹੀਂ ਵੱਧ ਗਈ ਸਾਲੇ, ਟੈਂਪੂ ਦਾ ਟਾਇਰ ਨਿਕਲ ਗਿਆ ਮੂਹਰਲਾ। ਉਹ ਸਾਲਾ ਕਹਿੰਦਾ ਟੈਂਪੂ ਦੀ ਰੇੜ ਵੱਧ ਗਈ ਆ। ਮੈਂ ਕਿਹਾ ਰੇੜ ਨਹੀਂ ਵੱਧੀ, ਟੈਂਪੂ ਦਾ ਟਾਇਰ ਨਿਕਲ ਗਿਆ। ਉਹ ਘੜੁੱਚ ਘੜੁੱਚ ਕਰਦਾ ਸਾਰਾ ਨਿਕਲ ਗਿਆ ਮੋਹਰ ਨੂੰ। ਤੇ ਦੇਖੋ ਕਿੱਦਾਂ ਕਿੱਦਾਂ ਦੀਆਂ ਸਟੋਰੀਆਂ। ਹੁਣ ਤੁਹਾਡੇ ਬਾਰੇ ਇਹ ਚੀਜ਼ਾਂ ਨਹੀਂ ਹੋਣੀਆਂ, ਹੁਣ ਤੁਸੀਂ ਮਿਸ ਕਰਦੇ, ਪਰ ਅਸੀਂ ਇਹ ਚੀਜ਼ਾਂ ਪਹਿਲਾਂ ਦੇਖੀਆਂ ਬਹੁਤ। ਅਸੀਂ ਨਾ ਇਹ ਸਾਡੇ ਟਾਈਮ ਦੇ ਵਿੱਚ ਇਦਾਂ ਦੇ ਛੋਟੇ ਛੋਟੇ ਜਿਹੜੇ ਸ਼ੁਗਲ ਮੇਲੇ ਬਹੁਤ ਤਰ੍ਹਾਂ ਦੇ ਬਹੁਤ ਹੁੰਦੇ ਹੁੰਦੇ ਸੀਗੇ।
ਨਿੱਕੀ ਨਿੱਕੀਆਂ ਸ਼ਰਾਰਤਾਂ ਕਰਨੀਆਂ ਪਿੰਡ ਦੇ ਵਿੱਚ, ਹਨਾ।
ਹਾਂਜੀ ਹਾਂਜੀ।
ਤੇ ਮੁੜ ਕੇ ਡਾਕਟਰ ਇੱਕ ਸਾਡੇ ਪਿੰਡ ਜੀ, ਡਾਕਟਰ ਦੇਖੋ ਜੀ, ਡਾਕਟਰ ਤਕਾਲਾਂ ਦਾ ਵੇਲਾ।
ਡਾਕਟਰ ਡਾਕਟਰ ਵਾਲੀ। ਕੀ ਨਾਂ ਸੀ ਡਾਕਟਰ ਦਾ?
ਡਾਕਟਰ ਸੀ ਹਾਕਮ ਸੂ, ਡਾਕਟਰ ਸੀ ਹਾਕਮ ਸੂ, ਜਿਹੋ ਦੀ ਸਾਲੇ ਦੀ ਸ਼ਕਲ ਉਹੋ ਜਿਹਾ ਨਾਂ। ਅੱਛਾ, ਡਾਕਟਰ ਦਾ ਸਾਲੇ ਦਾ ਮੂੰਹ ਕਿੱਦਾਂ ਕਿੱਦਾਂ ਏਦਾਂ ਸਾਲਾ ਕਰੇ। ਮੈਂ ਕਿਹਾ ਠੀਕ ਹੈ। ਉਧਰੋਂ ਚਾਚਾ ਕਿ ਸਾਡਾ ਬਿੰਦਰ ਆਵੇ, ਉਹ ਨਿਆਣਾ ਸਾਲੇ ਦਾ ਨਾਲ ਬੰਨਿਆ, ਉਹਨੂੰ ਕਹਿੰਦਾ ਵੀ, ਮੈਂ ਕਿਹਾ ਚਾਚਾ ਕੀ ਹੈ ਬਿੰਦਰ? ਕਹਿੰਦਾ ਯਾਰ ਮੁੰਡਾ ਰੋਈ ਜਾਂਦਾ, ਪੈਰ ਦਾ ਨਹੁੰ ਪਟਾ ਲਿਆ ਨੇ।
ਅੱਛਾ।
ਮੈਂ ਕਿਹਾ ਪੈਰ ਦਾ ਨਹੁੰ ਪਟਾ ਲਿਆ? ਮੈਂ ਕਿਹਾ ਹਾਕਮ ਸੂ ਘਰੇ ਹੋਣਾ।
ਹੂੰ।
ਮੈਂ ਕਿਹਾ ਚੱਲ ਚੱਲੀਏ। ਹਾਕਮ ਸੂ ਦੇ ਅਸੀਂ ਕੁੰਡਾ ਖੜਕਾਇਆ, ਅੰਦਰ ਆ ਜਾ, ਅੰਦਰ ਆ ਜਾ। ਅੰਦਰ ਆ ਚਲ ਗਏ। ਹਾਕਮ ਸੂ ਨੇ ਮਾਰ ਉੱਥੇ ਜਦੋਂ ਅੰਦਰ ਗਏ, ਦੇਖਿਆ ਸੌ ਤਰ੍ਹਾਂ ਦੀ ਸ਼ੀਸ਼ੀਆਂ ਦਵਾਈਆਂ ਪਈਆਂ, ਸਾਰੀਆਂ ਕਾਲੇ ਤੇਲ ਨਾਲ ਭਰੀਆਂ ਜਿਹੜੀਆਂ ਉਰਾ ਪਰਾਂ ਜੀਆਂ। ਤੇ ਡਾਕਟਰ ਸਾਹਿਬ ਨੂੰ ਕਹਿੰਦੇ, ਡਾਕਟਰ ਸਾਹਿਬ ਮੁੰਡੇ ਸੱਟ ਲੱਗੀ, ਪੱਟੀ ਕਰੋ। ਉਹਨੇ ਗੱਲਾਂ ਕਰਦੇ ਕਰਦੇ ਨਿਆਣੇ ਨੇ ਦੂਆ ਪੈਰ ਰੱਖਤਾ ਉੱਤੇ ਜਿੱਥੇ ਸੱਟ ਨਹੀਂ ਸੀ ਲੱਗੀ। ਡਾਕਟਰ ਸਾਹਿਬ ਕਹਿੰਦਾ ਲੈ ਹੁਣ ਤਾਂ ਮੈਂ ਪੱਟੀ ਕਰ ਦੂੰ, ਮੁੰਡਾ ਤੇਰਾ ਤਾਂ ਦੇਖੀ ਦੌੜਾ ਭੱਜਾ ਫਿਰੂ। ਆਈ ਪੱਟੀ ਕਰਤੀ। ਉਹ ਸਾਲਾ ਮੁੰਡਾ ਜਦੋਂ ਬਾਹਰ ਆਇਆ, ਸਾਲਾ ਫੇਰ ਹੁਣ ਨਾ ਹਟੇ। ਉਹ ਕਹਿੰਦਾ ਹੁਣੇ ਤਾਂ ਪੱਟੀ ਕਰਾਈ ਇਹਦੇ ਮੈਂ ਭਰਾਵਾ ਪੱਟੀ ਕਰਾਈ। ਉਹ ਕਹਿੰਦਾ ਨਹੀਂ ਪਾਪਾ, ਜਿੱਥੇ ਸੱਟ ਲੱਗੀ ਉੱਥੇ ਤਾਂ ਡਾਕਟਰ ਨੇ ਕੀਤੀ ਨਹੀਂ ਪੱਟੀ। ਫੇਰ ਚਲ ਗਏ, ਹਾਕਮ ਸੂ ਦਾ ਬੂਹਾ ਮਾਰਿਆ, ਫੇਰ ਬੂਹਾ ਮਾਰਿਆ ਡਾਕਟਰ ਦਾ ਸੀ। ਜਦੋਂ ਬੂਹਾ ਖੋਲਿਆ ਤੇ ਜਦੋਂ ਬੂਹਾ ਮਾਰਿਆ, ਡਾਕਟਰ ਨੇ ਕੀ ਹੋਇਆ? ਡਾਕਟਰ ਸਾਹਿਬ ਕਹਿੰਦੇ ਕੀ ਹੋਇਆ, ਕੀ ਹੋਇਆ? ਅਸੀਂ ਕਿਹਾ ਡਾਕਟਰ ਸਾਹਿਬ ਤੁਸੀਂ ਤਾਂ ਪੱਟੀ ਨਹੀਂ ਕੀਤੀ ਤੁਸੀਂ। ਫਿਰ ਉਹ ਕੋਈ ਗੱਲ ਨਹੀਂ, ਇੱਧਰ ਵੀ ਪੱਟੀ ਕਰ ਦੂੰ ਮੈਂ, ਸਾਰੇ ਪੱਟੀਆਂ ਲਾ ਲੂੰ। ਭਰਾਵਾ ਡਾਕਟਰ ਨੇ ਨਾ ਫਿਰ ਪੱਟੀ ਕਰਕੇ ਉੱਤੇ ਪਤਾ ਨਹੀਂ ਸਾਲੇ ਨੇ ਕਿਹੜਾ ਗਲੂ ਜਿਹਾ ਸੀਗਾ ਜੇ ਲੁੱਕ ਵਰਗਾ, ਉਹ ਕਾਲਾ ਜਿਹਾ ਉੱਤੇ ਪੱਟੀ ਤੇ ਸਿੱਟਤਾ। ਉਹ ਜਦੋਂ ਪੱਟੀ ਤੇ ਸਿੱਟਿਆ, ਉਹ ਸਾਲਾ ਪੱਟੀ ਸੁੱਜ ਕੇ ਫੁੱਲ ਕੇ ਏਡੀ ਹੋ ਗਈ। ਅਸੀਂ ਕਿਹਾ ਪਤਾ ਨਹੀਂ ਸਾਲੇ ਨੇ ਕਿਉਂ ਗਰਮ ਤੇਲ ਪਾਤਾ ਖਰੇ। ਉਹ ਸਾਲੇ ਦੋਨੇ ਗੂਠਿਆਂ ਦੇ ਏਡੇ ਏਡੇ ਕਰਤੇ ਜਿੱਦਾਂ ਟਰੈਕਟਰ ਦੀ ਲਾਈਟਾਂ ਹੁੰਦੀਆਂ। ਅਸੀਂ ਕਿਹਾ ਡਾਕਟਰ ਸਾਹਿਬ ਆਹ ਤਾਂ ਖੋਲ ਦਿਓ। ਆ ਨਿਆਣਾ ਲੈ ਜਾਓ, ਕੱਲ ਸਵੇਰੇ ਦੋਵੇਂ ਹੀ ਖੋਲ ਦਾਂਗੇ। ਮੈਂ ਕਿਹਾ ਸਾਲਾ ਹੁਣ ਖੋਲ ਦੇ। ਕਹਿੰਦਾ ਹੁਣ ਨਹੀਂ ਮੈਂ ਖੋਲਦਾ, ਹੁਣ ਮੈਂ ਦੋ ਹੀ ਖੋਲੂੰਗਾ ਸਵੇਰੇ। ਸੁਣੋ ਇੱਕ ਗੱਲ ਹੋਰ ਤੁਹਾਨੂੰ ਸੁਣਾਵਾਂ। ਉਹ ਮੁੰਡਾ ਜਿਹਦੀ ਮੈਂ ਗੱਲ ਕਰਦਾ ਸੀ ਫੁੱਟਬਾਲ ਨਾਲ ਮਾਰੀ, ਉਹ ਅਸੀਂ ਚੱਲ ਗਏ ਬਾਬੇ ਬਕਾਲੇ ਸਾਹਿਬ ਗੁਰਦੁਆਰੇ ਟਰਾਲੀ ਲੈ ਕੇ, ਨਹੀਂ ਸੁਲਤਾਨਪੁਰ ਸਾਹਿਬ ਗਲਤਾ, ਟਰਾਲੀ 'ਚ ਪਿੰਡੋਂ ਇਕੱਠੇ ਹੋ ਕੇ ਸਾਰੇ ਚੱਲ ਗਏ ਅਸੀਂ।
ਹੂੰ। ਹੂੰ।
ਉੱਥੇ ਜੀ ਉਹਨੇ ਪੀ ਲਈ ਭੰਗ। ਭੰਗ ਪੀਣ ਤੋਂ ਬਾਅਦ ਜੋ ਉਹਦਾ ਡਰਾਮਾ ਸ਼ੁਰੂ ਹੋਇਆ, ਉਹ ਮੈਂ ਤੁਹਾਨੂੰ ਦੱਸਦਾ ਕੀ ਹੋਇਆ। ਭੰਗ ਪੀ ਲਈ ਤੇ ਭੰਗ ਪੀ ਕੇ ਲੰਗਰ ਘਰ ਦੇ ਆਲੇ ਦੁਆਲੇ ਘੁੰਮੀ ਜਾਵੇ। ਉੱਥੇ ਦੋ ਕੁ ਬੀਬੀਆਂ ਬੈਠੀਆਂ, ਕਹਿੰਦੀਆਂ ਕਾਕਾ ਤੇਰੀ ਹੈਲਪ ਦੀ ਲੋੜ ਆ। ਉਹ ਚਲ ਗਿਆ। ਕਹਿੰਦੀ ਕੀ ਆ? ਕਹਿੰਦੀ ਆ ਗਠਰੀ ਨੂੰ ਲੱਗਾ ਜਿੰਦਾ, ਇਹਨੂੰ ਖੋਲ, ਚਾਬੀ ਨਹੀਂ ਖੁੱਲਦੀ।
ਹੂੰ।
ਉਹਨਾਂ ਨੂੰ ਬੀਬੀਆਂ ਨੂੰ ਕਹਿੰਦਾ ਮੈਂ ਐਡਾ ਜਿੰਦਾ ਨਹੀਂ ਖੋਲਦਾ, ਮੈਂ ਵੱਡਾ ਜਿੰਦਾ ਖੋਲੂ।
ਬੀਬੀਆਂ ਕਹਿੰਦੀਆਂ ਇਹਨੂੰ ਕੀ ਹੋਇਆ? ਉਹ ਕਹਿੰਦਾ ਦੇਖ ਬੀਬੀ, ਮੈਂ ਐਡੀ ਜਿੰਦੀ ਨਹੀਂ ਖੋਲਣੀ, ਮੈਂ ਤਾਂ ਐਡੀ ਖੋਲੂ। ਬੀਬੀਆਂ ਕਹਿਣ ਬੀਬੀਆਂ ਕਹਿਣ ਰੱਬ ਦਾ ਵਾਸਤਾ ਇਹਨੂੰ ਨਿੱਕੀ ਨੂੰ ਖੋਲ ਦੇ। ਨਾ, ਮੈਂ ਵੱਡੀ ਖੋਲੂ, ਇਹ ਨਹੀਂ ਮੈਂ ਖੋਲਦਾ, ਮੈਂ ਤਾਂ ਵੱਡਿਆ ਜਿੰਦਾ ਖੋਲੂ, ਵੱਡਾ ਵੱਡਾ ਜਿੰਦਾ। ਤੇ ਇੰਨੇ ਚਿਰ ਨੂੰ ਅਸੀਂ ਕਹਾ ਇਹ ਇਹ ਥੋੜਾ ਸ਼ਦਾਈ ਆ, ਫਿਰ ਚਲ ਗਿਆ। ਮੋਹਰੇ ਸੀਗੀ ਕਿਤੇ ਪਾਣੀ ਵਾਲੀ ਨਾਲੀ ਜੀ। ਮੈਨੂੰ ਕਹਿੰਦਾ ਮੈਂ ਨਹਿਰ ਨਹੀਂ ਟੱਪਣੀ। ਮੈਂ ਕਿਹਾ ਮੈਂ ਨਹਿਰ ਨਹੀਂ ਕਿ ਨਾਲੀ ਹੈ ਛੋਟੀ ਜੀ। ਮੈਨੂੰ ਕਹੀ ਜਾਂਦਾ ਸਾਲਾ, ਨਹੀਂ ਮੈਂ ਨਾਲੀ ਟੱਪਣੀ ਨਹੀਂ, ਮੈਂ ਨਹਿਰ ਨਹੀਂ ਟੱਪਣੀ। ਮੈਂ ਕਿਹਾ ਇਹ ਨਹਿਰ ਨਹੀਂ ਨਾਲੀ ਆ ਇਹ। ਭਰਾਵਾ ਮਸੀ ਨੂੰ ਕਿਤੇ ਘਰ ਅਸੀਂ ਮੁੜ ਕੇ ਸਰਾਂ ਦੇ ਵਿੱਚ ਲਿਆਂਦਾ ਤੇ ਬਿਠਾ ਲਿਆ। ਅੱਛਾ, ਦੂਏ ਦਿਨ ਉਹਦਾ ਫੇਰ ਅਸਰ ਨਾ ਉਤਰੇ, ਉਹਨੇ ਕਿਤੇ ਮਿੱਠਾ ਵੱਧ ਖਾ ਲਿਆ।
ਅੱਛਾ।
ਮਿੱਠਾ ਵੱਧ ਖਾ ਲਿਆ ਤੇ ਮੈਨੂੰ ਕਹਿੰਦਾ ਮੈਂ ਆਈਸਕ੍ਰੀਮ ਖਾਣੀ ਆ। ਮੈਂ ਕਿਹਾ ਹੁਣ ਇਹ ਨਵਾਂ ਪੰਗਾ ਪਾ ਲਿਆ ਨੇ। ਅੱਛਾ, ਉਹ ਕਹਿੰਦੇ ਰਾਜੂ ਨੂੰ ਤੁਸੀਂ ਆਈਸਕ੍ਰੀਮ ਲਾ ਕੇ ਦਿਓ। ਉਹ ਕਿੱਥੇ ਨਾ ਇਹਨੇ ਆਈਸਕ੍ਰੀਮ ਵਾਲੇ ਨੂੰ ਕਿਹਾ ਵੀ ਆਈਸਕ੍ਰੀਮ ਦੇ। ਉਹਨੇ ਕਹਿੰਦੇ ਸਾਲੇ ਨਾ ਉਹ ਆਈਸਕ੍ਰੀਮ ਵਾਲੇ ਨੇ ਔਰੰਜ ਵਾਲੀ ਆਈਸਕ੍ਰੀਮ ਦੇ ਦਿੱਤੀ। ਉਹਨੂੰ ਚੂਪ ਕੇ ਕਹਿੰਦਾ ਔਰੰਜ ਵਾਲੀ ਰੱਖ ਲਾ, ਮੈਨੂੰ ਸਾਲੀ ਦੁੱਧ ਵਾਲੀ ਦੇ। ਉਹ ਭਈਆ ਸਾਲਾ ਉਹਦੇ ਮੂੰਹ ਵੱਲ ਦੇਖੇ, ਸਰਦਾਰ ਜੀ ਹਮਨੇ ਤਾਂ ਆਪਕੋ ਔਰੰਜ ਮਾਂਗੀ ਥੀ। ਕਹਿੰਦਾ ਮੈਂ ਤੇਰੇ ਸਾਲਾ ਥੱਪੜ ਮਾਰੂ, ਸਾਲਾ ਔਰੰਜ ਵਾਲੀ ਲੈ, ਮੈਨੂੰ ਦੁੱਧ ਵਾਲੀ ਦੇ। ਉਹਨੂੰ ਔਰੰਜ ਵਾਲੀ ਸਿੱਟ ਕੇ ਸਾਲਾ ਕਹਿੰਦਾ ਮੈਨੂੰ ਦੁੱਧ ਵਾਲੀ ਦੇ ਆਈਸਕ੍ਰੀਮ। ਤੇ ਤੇ ਉਹਨੇ ਉਹਦੇ ਸ਼ੁਗਲ ਜਿਹੜੇ ਉਹਦੇ ਉਹਦੀ ਗੱਲਾਂ ਮੈਨੂੰ ਹਜੇ ਵੀ ਚੇਤੇ ਰਹਿੰਦੀਆਂ ਤੇ ਉਹ ਗੱਲਾਂ ਬਹੁਤ ਬਹੁਤ ਸ਼ੈਤਾਨ ਸੀ, ਬਹੁਤ ਬੰਦਾ ਵਧੀਆ ਸੀ। ਕਿਸੇ ਨੂੰ ਕਹਿੰਦਾ ਮੈਂ ਤੈਨੂੰ ਡਰਾਈਵਿੰਗ ਸਿਖਾ ਦੇਵਾਂ।
ਅੱਛਾ।
ਤੇ ਉਹ ਕਹਿੰਦਾ ਵੀ ਉਹਦੇ ਕੋਲ ਡਾਕਟਰ ਦਾ ਮੁੰਡਾ ਸੀ, ਉਹਦੇ ਕੋਲ ਸੀਗੀ ਮਰੂਤੀ ਵੈਨ ਜਿਹੜੀ ਪਹਿਲਾਂ ਆਉਂਦੀ ਹੁੰਦੀ ਸੀ, ਮੋਹਰੇ ਡੱਬਾ ਜਿਹਾ ਬੰਦ, ਜਿਹਦੇ ਮੋਹਰੇ ਜਾ ਕੇ ਕਿਤੇ ਲੱਗਦੀ ਸੀ ਤੇ ਕੰਧ ਵਿੱਚ ਦੀ ਬੰਦਾ ਨਹੀਂ ਸੀ ਬਾਹਰ ਆਉਂਦਾ, ਬਸ ਅੰਦਰ ਹੀ ਰਹਿ ਜਾਂਦਾ ਸੀ।
ਹਾਂਜੀ ਹਾਂਜੀ।
ਉਹ ਉਹ ਸੀਗੀ ਵੈਨ ਬਾਕਸ ਟਾਈਪ। ਉਹ ਡਾਕਟਰ ਦਾ ਜਿਹੜਾ ਭਰਾ ਸਾਲਾ ਉਹ ਵੀ ਮੋਹਰੋਂ ਸ਼ਦਾਈ, ਉਹਨੂੰ ਵੀ ਖਰੇ ਦੌਰਾ ਹੀ ਪੈਂਦਾ ਹੋਣਾ। ਇਹ ਦੋਨੇ ਜਣੇ ਨਾ ਕਹਿੰਦੇ ਅਸੀਂ ਕਿੰਗਰੇ ਡਰਾਈਵਿੰਗ ਸਿੱਖਣ ਚੱਲੇ ਆ ਮੋਟਰ ਦੇ ਤੇ ਨਹੀਂ ਗਰਾਊਂਡ ਦੇ ਵਿੱਚ।
ਅੱਛਾ।
ਡਾਕਟਰ ਮੈਨੂੰ ਕਵੇ ਵੀ ਭੋਗਲ ਸਾਹਿਬ ਵੀ ਇਹ ਦੋਨੇ ਜਣੇ ਗਏ ਆ, ਤਿੰਨ ਘੰਟੇ ਹੋ ਗਏ ਮੁੜੇ ਹੀ ਨਹੀਂ, ਇਹ ਗਏ ਕਿੱਥੇ ਐ? ਅਸੀਂ ਜਦੋਂ ਦੇਖਿਆ, ਅਸੀਂ ਜਦੋਂ ਦੇਖਣ ਚੱਲ ਗਏ, ਇਹਨਾਂ ਨੇ ਸਾਲਿਆਂ ਨੇ ਵੈਨ ਤਾਂ ਸਿੱਟੀ ਉਹ ਝਾੜੀਆਂ ਦੇ ਵਿੱਚ, ਆਪ ਸਾਲੇ ਬਾਹਰ ਤੁਰੇ ਫਿਰਨ। ਅਸੀਂ ਕੀ ਹੋਇਆ? ਦੂਜਾ ਕਹਿੰਦਾ ਰਾਜੂ ਨੂੰ ਪੈ ਗਿਆ ਦੌਰਾ, ਇਹਨੇ ਵੈਨ ਨਹੀਂ ਰੋਕੀ, ਵੈਨ ਚਲ ਗਈ ਜੰਗਲਾਂ ਦੇ ਵਿੱਚ। ਪਿੰਡ ਸਾਲਾ ਸਾਰਾ ਇਕੱਠਾ ਹੋਇਆ ਤੇ ਵੈਨ ਕੱਢਣ ਲਈ। ਕਹਿੰਦਾ ਵੈਨ ਕੱਢਣੀ, ਉਹ ਪਹਿਲਾਂ ਉਹਨੂੰ ਮੈਂ ਕਿਹਾ ਇਹਨੂੰ ਤਾਂ ਪਹਿਲਾਂ ਕੱਢ ਲਓ, ਵੈਨ ਬਾਅਦ ਚ ਕੱਢਿਓ।
ਓ ਮਾਈ ਗॉड। ਤੇ ਇਦਾਂ ਦੀ ਸ਼ੁਗਲ ਬਹੁਤ ਗੱਲਾਂ ਸ਼ੁਗਲ 'ਚ ਹੁੰਦੀਆਂ ਰਹੀਆਂ ਉੱਥੇ। ਤੇ ਗੱਲਾਂ ਬਾਤਾਂ ਕਰਦੇ ਕਰਦੇ ਸ਼ੁਗਲ ਦੇ ਵਿੱਚ ਅਸੀਂ ਫਿਰ ਪਿੰਡ ਨੂੰ ਆ ਗਏ, ਪਿੰਡੋਂ ਵਾਪਸ ਆ ਗਏ, ਇੱਧਰ ਘਰ ਵੱਲ ਨੂੰ ਆ ਗਏ।
ਵੱਧ ਦੇ ਦਿਓ।
ਤੇ ਫਿਰ ਗੱਲਾਂ ਬਾਤਾਂ ਕਰਦੇ ਕਰਦੇ ਉਸ ਮੁੰਡੇ ਦੀਆਂ ਇੱਕ ਮੈਂ ਤੁਹਾਨੂੰ ਗੱਲ ਦੱਸ ਸਕਦਾ ਕਿ ਉਹਨੇ ਹੋਰ ਇੱਕ ਡਰਾਮਾ ਜਿਹਾ ਬੜਾ ਤਗੜਾ ਕੀਤਾ ਪਿੰਡ। ਹਾਂ, ਪਿੰਡੋਂ ਆਇਆ ਤੇ ਦੁਕਾਨ ਤੇ ਅਸੀਂ ਪਿੰਡ ਖੜੇ ਖੜੇ ਤਾਂ ਮੇਰੇ ਨਾਲ ਬਹਿਸ ਕਰਦੇ ਕਰਦੇ ਨਾ ਕੋਈ ਉਹਦੀ ਮਾੜੀ ਜੀ ਜ਼ਿਆਦਾ ਬਹਿਸ ਚੱਲ ਪਈ। ਉਦੋਂ ਨਿਆਣੇ ਅਸੀਂ ਵੀ ਛੋਟੇ ਹੁੰਦੇ ਸੀਗੇ। ਆਹੀ ਨਾ ਮੈਂ ਚੱਕ ਕੇ ਉਹਦੇ ਅੱਖਾਂ ਦੇ ਵਿੱਚ ਦੋਨੇ ਪਾਸੇ ਮੁੱਕੇ ਮਾਰਨੇ ਸ਼ੁਰੂ ਕਰ ਦਿੱਤੇ। ਉਹ ਸਾਲੇ ਦੇ ਨਾ ਅੱਖਾਂ ਸੁੱਜ ਗਈਆਂ, ਉਹ ਕਹਿੰਦੇ ਏਡੇ ਏਡੇ ਨੀਲ ਪੈ ਗਏ। ਉਹਦੀ ਬੀਬੀ ਸਾਡੇ ਘਰ ਲਾਂਭਾ ਲੈ ਕੇ, ਮੈਂ ਘਰ ਸੁੱਤਾ, ਮੈਂ ਮੰਜੇ ਸੁੱਤਾ, ਦੁਪਹਿਰ ਦਾ ਟਾਈਮ ਸੀ, ਮੈਂ ਅੱਖ ਏਦਾਂ ਖੋਲੀ, ਮੈਂ ਕਿਹਾ ਸਾਲਾ ਰਾਜੂ ਕਿੱਥੇ ਆ ਗਿਆ ਸਾਡੇ ਘਰੇ। ਮੈਂ ਫੇਰ ਅੱਖ ਮੀਟ ਲਈ। ਉਹਦੀ ਮੰਮੀ ਕਹਿੰਦੀ ਪੁੱਤ ਸਾਡਾ ਮੁੰਡਾ ਤਾਂ ਮਸੀਂ ਬਚਿਆ, ਇਹਦਾ ਤਾਂ ਪੁੱਤ ਅੱਖ ਤੋਂ ਕਾਣਾ ਹੀ ਹੋ ਚੱਲਾ ਸੀ। ਮੈਂ ਕਿਹਾ ਕੀ ਹੈ? ਇਹ ਤਾਂ ਰਾਤ ਦਾ ਦੀਦਾ ਹੀ ਕੱਖ ਨਹੀਂ ਇਹਨੂੰ ਤਾਂ, ਇਹ ਤਾਂ ਮੋਹਰੇ ਹਨੇਰਾ ਹੀ ਹਨੇਰਾ ਅੱਖਾਂ ਦੇ। ਮੈਂ ਕਿਹਾ ਇਹ- ਮੈਂ ਕਹਿੰਦੀ ਹੋਇਆ ਕੀ ਸੀ? ਪੁੱਤ ਸਾਂਝ ਕੇ ਰੱਖਿਆ ਕਰੋ, ਨਾ ਲੜਿਆ ਕਰੋ, ਪਿਆਰ ਰੱਖਿਆ ਕਰੋ। ਫਿਰ ਅਸੀਂ ਕਿਹਾ ਅਸੀਂ ਲੜੇ, ਇਹਨੇ ਪਹਿਲਾਂ ਸ਼ੁਰੂਆਤ ਕੀਤੀ ਸੀ, ਮੈਂ ਨਹੀਂ ਕੀਤੀ। ਇਹ ਏਦਾਂ ਹੋ ਜਾਂਦੀਆਂ ਹੈਗੀਆਂ ਬਾਤਾਂ। ਇੱਕ ਵਾਰੀ ਸਾਡੇ ਪਿੰਡ ਆ ਗਈ ਗੱਡੀ ਖਡੂਰ ਸਾਹਿਬ ਤੋਂ ਅੱਗੇ, ਪਿੰਡਾਂ ਦੇ ਵਿੱਚ ਆਟਾ ਊਟਾ ਲੈਣ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਤੇ ਵੱਡੇ ਡੀਸੀਐਮ ਟੋਇਟਾ ਟਰੱਕ ਟਰੁੱਕ ਹੁੰਦੇ ਸੀਗੇ ਲੈਣ। ਤੇ ਬਾਬਾ ਵਿੱਚ ਇੱਕ ਬੈਠਾ ਤੇ ਏਦਾਂ ਅਸੀਂ ਸਾਰੇ ਜਣੇ ਖੜੇ ਹੋ, ਕਹਿੰਦਾ ਮੇਰਾ ਟਰੱਕ ਬੈਕ ਕਰਾ ਦਿਓ। ਟਰੱਕ ਬੈਕ ਕਰ, ਉਹ ਮੁੰਡਾ ਕਹਿੰਦਾ ਇਹਨਾਂ ਦੀ ਹਵੇਲੀ ਦੀ ਕੰਧ ਢੋਣੀ ਇਹਦੇ ਕੋਲੋਂ। ਅਸੀਂ ਕਿਹਾ ਠੀਕ ਆ। ਬਾਬਾ ਕਹਿੰਦਾ, ਬਾਬੇ ਨੂੰ ਕਹਿੰਦੇ ਆ ਜਾਓ, ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ, ਆਉਣ ਦਿਓ। ਜਦੋਂ ਕੰਧ ਸਾਰੀ ਢੱਟ ਗਈ, ਬਾਬਾ ਜੀ ਰੋਕ ਦਿਓ, ਬਾਬਾ ਜੀ ਰੋਕ ਦਿਓ, ਬਾਬਾ ਜੀ ਰੋਕ ਦਿਓ। ਉਹ ਕਹਿੰਦਾ ਹੁਣ ਸਾਲਾ ਮੈਂ ਕੀ ਰੋਕਾਂ, ਹੁਣ ਤਾਂ ਗੱਡੀ ਅੰਦਰ ਚਲ ਗਈ ਇਹਨਾਂ ਦੀ ਹਵੇਲੀ, ਤੇ ਸਾਰੇ ਜਣੇ ਭੱਜ ਗਏ ਉੱਥੋਂ। ਦੇਖੋ ਏਦਾਂ ਦੀਆਂ ਸ਼ਰਾਰਤਾਂ ਹੁੰਦੀਆਂ ਸੀ ਹਨਾ, ਏਦਾਂ ਦੀਆਂ ਨਿੱਕੀਆਂ ਨਿੱਕੀਆਂ ਬਹੁਤ ਸ਼ਰਾਰਤਾਂ ਕੀਤੀਆਂ, ਬਹੁਤ ਜ਼ਿਆਦਾ। ਜੀਪਾਂ ਲੈ ਜਾਣੀਆਂ ਕਿਸੇ ਦੀਆਂ, ਬ੍ਰੇਕਾਂ ਫੇਲ ਹੋ ਜਾਣੀਆਂ, ਫਿਰ ਗਲੀਆਂ ਦੇ ਵਿੱਚ ਕਮਾਦ 'ਚ ਵਾੜ ਦੇਣੀ ਗੱਡੀ, ਮਸੀਂ ਰੋਕਣੀ, ਬ੍ਰੇਕ ਆਇਲ ਮਿਲਣਾ ਨਹੀਂ, ਸਰੋਂ ਦਾ ਤੇਲ ਪਾ ਪਾ ਬ੍ਰੇਕਾਂ ਬਣਾਉਣੀਆਂ। ਇੱਕ ਮੈਨੂੰ ਗੱਲ ਕੀ ਗੱਲ ਹੋਈ ਸੀਗੀ, ਸਕੂਟਰ ਖਰੇ ਕੋਈ ਸਕੂਟਰ ਦੀ ਗੱਲ ਹੋਈ ਸੀਗੀ, ਸਾਡੇ ਪਿੰਡ ਹੀ ਕੋਈ ਸਕੂਟਰ ਵਿਗੜਿਆ ਸੀ।
ਸੁਭਾਗ ਵਾਲੀ ਗੱਲ ਦੱਸੋ, ਸੁਭਾਗ ਵਾਲੀ ਗੁਰਦੁਆਰੇ।
ਗੁਰਦੁਆਰੇ ਆ ਸੁਹਾਗੇ ਦੀ, ਹਾਂ ਗੁਰਦੁਆਰੇ ਭਰਾਵਾ ਰਾਤ ਦਾ ਟਾਈਮ, ਸਾਰੀ ਜਨਤਾ ਇਕੱਠੀ ਹੋਈ, ਕਹਿੰਦੇ ਆ ਠੰਡ ਲੱਗਦੀ ਆ, ਅੱਗ ਬਾਲੋ।
ਹਾਂਜੀ।
ਅੱਛਾ ਅੱਗ ਤਾਂ ਅਸੀਂ ਹੁਣ ਅੱਗ ਦਾ ਜੁਗਾੜ ਕਿੱਦਾਂ ਕਰੀਏ? ਮੁੰਡਾ ਸੀ ਮੀਕਾ, ਉਹ ਕਹਿੰਦਾ ਮੈਂ ਨਾ ਪੰਮੇ ਨਾਲ ਦੀ ਹਵੇਲੀ ਚੋਂ ਹੁਣੇ ਆਇਆ। ਅਸੀਂ ਕਿਹਾ ਚੱਲ ਚੱਲ ਜਾ ਭਰਾਵਾ। ਉਹਨੇ ਕੀਤਾ ਪੰਮੇ ਨਾਲ ਹਵੇਲੀ ਚੋਂ ਸੁਹਾਗਾ ਚੱਕ ਲਿਆ, ਉਹਨੇ ਸੁਹਾਗੇ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ।
ਉਹ ਉਹਨੇ ਚਿਰ ਨੂੰ ਜਿਨ੍ਹਾਂ ਦਾ ਜਿਨ੍ਹਾਂ ਦੇ ਸੁਹਾਗਾ ਸੀ ਪੰਮਾ ਪੰਮਾ ਕਹਿੰਦਾ ਆ ਆਨੰਦ ਆ ਗਿਆ ਅੱਜ, ਠੰਡ ਨਿਕਲ ਗਈ ਅੱਜ। ਸਾਰੇ ਦੇਖਣ ਪੰਮੇ ਵੱਲ, ਵਾਕਈ ਸਹੀ ਗੱਲ ਆ, ਠੰਡ ਤਾਂ ਹਟੀ ਗਈ ਆ। ਦੂਏ ਦਿਨ ਨਾ ਪੰਮਾ ਜਾ ਕੇ ਹਵੇਲੀ ਕਹੇ ਬੀਬੀ ਉੱਥੇ ਭਾਈਆ ਖੜਾ, ਕਹਿੰਦਾ ਸਾਡਾ ਸੁਹਾਗਾ ਨੀ ਲੱਭਦਾ। ਕਹਿੰਦਾ ਸਾਲਿਆ ਰਾਤ ਤਾਂ ਬੜੇ ਮਜ਼ੇ ਨਾਲ ਆਗਤ ਸਿੱਖਦੇ। ਕਹਿੰਦਾ ਉਹ ਤੁਹਾਡਾ ਹੀ ਬਲਦਾ ਸੀ। ਏਦਾਂ ਤੁਸੀਂ ਦੇਖੋ ਨਾ ਕਿੱਦਾਂ ਦੀਆਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਨਿਕਲ ਕੇ ਆਉਂਦੀਆਂ, ਇਹ ਪਿੰਡਾਂ ਚੋਂ ਨਿਕਲ ਕੇ ਆਉਂਦੀਆਂ ਗੱਲਾਂ ਇਹੋ ਜਿਹੀਆਂ।
ਹਾਂਜੀ ਹਾਂਜੀ।
ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਉਹਨਾਂ ਟਾਈਮਾਂ ਦੇ ਵਿੱਚ ਹੁੰਦੀਆਂ ਜਿਹੜੀਆਂ ਸਾਨੂੰ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਇਦਾਂ ਦਾ ਪਿਆਰ ਬਣਿਆ ਰਹਿੰਦਾ ਸੀ।
ਹੂੰ।
ਮੈਂ ਤੁਹਾਨੂੰ ਸਾਰਿਆਂ ਨੂੰ ਉਹੀ ਮੈਂ ਹੁਣ ਕਹੂੰਗਾ ਕਿ ਤੁਸੀਂ ਟੈਕਨੋਲੋਜੀ ਨੂੰ ਫੋਲੋ ਕਰੋ ਤੇ ਪੜ੍ਹਾਈ ਕਰੋ, ਜਿੱਦਾਂ ਵੀ ਤੁਸੀਂ ਕਰਦੇ ਆ ਹਰ ਚੀਜ਼ ਨੂੰ ਫੋਲੋ ਕਰੋ, ਆਪਣਾ ਪੜ੍ਹਾਈ ਵਧੀਆ ਕਰੋ, ਕੰਪਿਊਟਰ ਹੈਗਾ ਜਾਂ ਫੋਨ ਟੈਕਨੋਲੋਜੀ, ਉਸ ਦੇ ਨਾਲ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਫਿਜ਼ੀਕਲ ਐਕਟੀਵਿਟੀ ਰੱਖੋ ਕਿ ਜਾ ਕੇ ਤੁਹਾਨੂੰ ਜਿਹੜਾ ਤੁਹਾਡਾ ਦਿਮਾਗ ਹੈਗਾ ਜਾਂ ਤੁਹਾਡੀ ਕੋਈ ਵੀ ਚੀਜ਼ ਤੁਸੀਂ ਉਹਨੂੰ ਉਹਨੂੰ ਰੈਸਟ ਮਿਲਦੀ ਹੈ ਕਿਸਮ ਦੀ ਨਾ, ਤੁਸੀਂ ਐਕਟਿਵ ਰਹਿੰਦੇ ਬਾਹਰ ਰਹਿ ਕੇ ਤੇ ਥੋੜ੍ਹੇ ਫਿਜ਼ੀਕਲੀ ਜਿੱਦਾਂ ਗੇਮਾਂ ਖੇਡਦੇ ਆ ਜਾਂ ਹੋਰ ਮਿਲ ਲਿਆ ਵਰਤ ਲਿਆ ਗੱਲਾਂ ਕਰ ਲਈਆਂ, ਇੱਦਾਂ ਦਾ ਮਾਹੌਲ ਥੋੜ੍ਹਾ ਜਿਹਾ ਰੱਖਿਆ ਕਰੋ। ਉਹਦੇ ਨਾਲ ਕੀ ਆ ਬੰਦਾ ਥੋੜ੍ਹਾ ਜਿਹਾ ਫਰੈਸ਼ ਜਿਹਾ ਰਹਿੰਦਾ ਹੈਗਾ। ਤੇ ਫੋਨਾਂ ਤੇ ਬਿਲਕੁਲ ਕੰਸੰਟਰੇਟ ਕਰਨਾ ਆਲ ਟਾਈਮ ਤੇ ਉਹ ਵੀ ਬੈਟਰ ਨਹੀਂ ਹੈਗਾ ਕਿ ਸਾਰਾ ਦਿਨ ਤੁਸੀਂ ਫੋਨਾਂ ਤੇ ਰਹੋ। ਫੋਨਾਂ ਤੇ ਰਹੋ ਜਿੰਨੀ ਚਿਰ ਉਹਨੂੰ ਓਨਾ ਵਰਤੋ ਜਿੰਨਾ ਤੁਹਾਨੂੰ ਉਹਦੀ ਲੋੜ ਹੈਗੀ, ਜਿੰਨਾ ਤੁਹਾਨੂੰ ਉਹ 'ਚੋਂ ਕੁਛ ਸਿੱਖਣ ਨੂੰ ਮਿਲਦਾ। ਜਦੋਂ ਨਹੀਂ ਮਿਲਦਾ ਉਸ ਟਾਈਮ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਬਾਹਰ ਆਪਣਾ ਖੇਡੋ, ਕੋਈ ਵੀ ਗੇਮ ਖੇਡ ਸਕਦੇ ਆ ਜਾਂ ਉਹਨੂੰ ਬੁਲਾ ਲਓ, ਇੱਦਾਂ ਦਾ ਟਾਈਮ ਸਪੈਂਡ ਕਰਿਆ ਕਰੋ। ਉਹਦੇ ਨਾਲ ਤੁਸੀਂ ਫਿਜ਼ੀਕਲੀ ਵੀ ਚੰਗੇ ਰਹੋਗੇ ਤੇ ਸਿਹਤ ਵੀ ਵਧੀਆ ਰਹੂਗੀ, ਹੈ ਨਾ, ਵਧੀਆ ਰਹੂਗੀ। ਉਹ ਤੁਹਾਨੂੰ ਵਧੀਆ ਗੱਲ ਹੈਗੀ ਹੈ। ਆਪਣਾ ਖਾਣਾ ਪੀਣਾ ਖਾਓ, ਵਧੀਆ ਖਾਓ ਤੇ ਇਹ ਚੀਜ਼ਾਂ ਨੂੰ ਆਪਣਾ ਇੰਜੋਇਮੈਂਟ ਕਰੋ, ਕਿਉਂਕਿ ਅਸੀਂ ਜੋ ਚੀਜ਼ਾਂ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੰਜੋਏ ਕੀਤੀਆਂ ਆਪਣੇ ਟਾਈਮ ਦੇ ਵਿੱਚ, ਅਸੀਂ ਉਹ ਮਿਸ ਕਰਦੇ ਹਾਂ ਬਹੁਤ ਜ਼ਿਆਦਾ। ਸਾਰੇ ਯਾਰ ਮਿੱਤਰ ਚਲ ਗਏ ਪਰ ਗੱਲਾਂ ਚੇਤੇ ਰਹਿ ਗਈਆਂ ਤੇ ਗੱਲਾਂ ਉਹ ਸਾਰੀ ਉਮਰ ਚੇਤੇ ਰਹਿਣੀਆਂ ਹੈਗੀਆਂ।